ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਕਾਫੀ ਮਨ ਉਦਾਸ ਆ। ਤੀਜਾ ਜਹਾਜ਼ ਵੀ ਆਉਣ ਵਾਲਾ, ਅੰਮ੍ਰਿਤਸਰ ਉਤਰੂਗਾ। ਆਪਣੇ ਹੀ ਭੈਣ ਭਰਾ ਨੇ, ਆਪਣੇ ਹੀ ਲੋਕ ਨੇ ਜਿਹੜੇ ਗਏ ਨੇ। ਕੋਈ ਕਿਵੇਂ ਗਿਆ, ਬਹੁਤੀ ਲਾਲਸਾ ਜਾਂ ਮਜਬੂਰੀਆਂ, ਕਿਵੇਂ ਵੀ ਗਏ ਨੇ। ਬੜੇ ਦੁੱਖ ਦੀ ਗੱਲ ਆ, ਹਨਾ। ਜਿਹੜੇ ਹਿਸਾਬ ਨਾਲ ਉਹਨਾਂ ਨੂੰ ਲੈ ਕੇ ਆਉਂਦੇ ਆ ਬੇੜੀਆਂ ਤੇ ਹੱਥਕੜੀਆਂ ਲਾ ਕੇ, ਉਹ ਵੀ ਬੜਾ ਮੰਦਭਾਗਾ। ਪਰ ਅਸੀਂ ਇੱਥੇ ਅਕਸਰ ਦੇਖਦੇ ਹਾਂ ਅਮਰੀਕਾ ਦੇ ਵਿੱਚ ਇਹਨਾਂ ਦਾ ਕਾਨੂੰਨ ਆ, ਜਦੋਂ ਇਹ ਕਿਸੇ ਮਾੜੇ ਮੋਟੇ ਮੁਜਰਮ ਨੂੰ ਵੀ, ਕਿਸੇ ਨੇ ਕੋਈ ਭਾਵੇਂ ਛੋਟਾ ਕ੍ਰਾਈਮ ਕੀਤਾ, ਫੜਨ ਸਾਰ ਉਹਦੇ ਹੱਥਕੜੀਆਂ ਲਾ ਆਉਂਦੇ ਨੇ। ਇਹਨਾਂ ਦਾ ਮੰਨਣਾ ਵੀ ਇਹ ਆਪਦਾ ਨੁਕਸਾਨ ਨਾ ਕਰ ਬੈਠੇ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਕਰ ਦੇ। ਹੋਰ ਵੀ ਬਹੁਤ ਦੇਸ਼ਾਂ 'ਚ ਇੱਥੋਂ Deport ਹੁੰਦੇ ਆ, ਸਾਰਿਆਂ ਨੂੰ ਹੀ ਇਸ ਤਰ੍ਹਾਂ Deport ਕੀਤਾ ਜਾਂਦਾ। ਠੀਕ ਆ, ਮੰਦਭਾਗਾ ਇਹ ਬਹੁਤ ਜ਼ਿਆਦਾ ਹੈ ਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਮਤਲਬ, ਪਰ ਇੱਕ ਸੇਫਟੀ ਦੇ ਲਿਹਾਜ਼ ਨਾਲ ਇਹ ਇਹ ਚੀਜ਼ ਕਰਦੇ ਆ। ਇੱਥੇ ਇੱਕ ਦੇਸ਼ ਆ ਕੋਲੰਬੀਆ, ਉਹਨਾਂ ਨੇ ਕਿਹਾ ਸੀ ਵੀ ਅਸੀਂ ਉਤਰਨ ਨਹੀਂ ਦੇਣਾ ਜਹਾਜ਼, ਤੁਸੀਂ ਸਾਡੇ ਬੰਦਿਆਂ ਦੀ ਰਿਸਪੈਕਟ ਨਹੀਂ ਕੀਤੀ, ਉਹਨਾਂ ਨੂੰ ਤੁਸੀਂ ਬੜਾ ਬੇਇੱਜ਼ਤ ਕਰਕੇ ਲੈ ਕੇ ਆਏ ਹੋ, ਇਸ ਤਰ੍ਹਾਂ ਹੱਥਕੜੀਆਂ ਪਾ ਕੇ ਲੈ ਕੇ ਆਏ ਹੋ। ਚਲੋ ਇਹ ਕਹਿੰਦੇ ਠੀਕ ਆ ਵੀ ਅਸੀਂ ਜਹਾਜ਼ ਨਹੀਂ ਉਤਾਰਦੇ, ਜਾਂ ਤਾਂ ਤੁਸੀਂ ਲੈ ਜਾਓ, ਨਹੀਂ ਫਿਰ ਅਸੀਂ ਟੈਕਸ ਲਾ ਦਾਂਗੇ। ਚਲੋ ਉਹ ਆਪਦਾ ਉਹਨਾਂ ਨੇ ਜਹਾਜ਼ ਭੇਜਿਆ ਤੇ ਉਹ ਆ ਕੇ ਆਪਦੇ ਬੰਦਿਆਂ ਨੂੰ ਲਿਜਾਣਾ ਸ਼ੁਰੂ ਕਰਤਾ ਉਹਨਾਂ ਨੇ। ਪਰ ਆਪਣੀ ਬੇਕਾਰ ਸਰਕਾਰ ਤੋਂ ਆਪਾਂ ਹਨਾ ਇਹੋ ਜਿਹੀ ਉਮੀਦ ਨਹੀਂ ਕਰ ਸਕਦੇ। ਹੋ ਸਕਦਾ ਭਵਿੱਖ ਦੇ ਵਿੱਚ ਇਹ ਹੋ ਵੀ ਸਕਦਾ, ਕਿਉਂਕਿ ਹਜੇ ਬਹੁਤ ਲੋਕ Deport ਹੋਣੇ ਆ। ਜਿਹੜੇ ਇਹ ਚਾਰ ਸਾਲ ਲੰਘੇ ਨੇ ਦੋ ਹਜ਼ਾਰ ਵੀਹ ਤੋਂ ਲੈ ਕੇ, ਮਤਲਬ ਜਿਹੜਾ ਬਾਈਡਨ ਦਾ ਜਿਹੜਾ ਸਮਾਂ ਸੀਗਾ ਚਾਰ ਸਾਲ ਦਾ, ਜਦੋਂ ਜਿੰਨਾ ਟਾਈਮ ਉਹ ਰਾਸ਼ਟਰਪਤੀ ਰਹੇ ਨੇ, ਉਦੋਂ ਮਤਲਬ ਬਹੁਤ ਲੋਕੀ ਆਏ ਨੇ ਤੇ ਲੱਖਾਂ ਦੀ ਗਿਣਤੀ 'ਚ ਆਏ ਨੇ। ਜਿਹੜੇ ਇੱਥੋਂ ਦੇ ਨੇੜੇ ਤੇੜੇ ਦੇਸ਼ ਨੇ, ਉਹ ਤਾਂ ਲਗਭਗ ਐਂ ਲੱਗਦਾ ਵੀ ਸਾਰੇ ਹੀ ਇੱਥੇ ਆ ਗਏ ਉੱਜੜ ਕੇ। ਪਰ ਜੋ ਵੀ ਆ, ਬੜਾ ਮੰਦਭਾਗਾ। ਤੇ ਇਹ ਬਸ ਇਸੇ ਕਰਕੇ ਹੱਥ ਕੜੀਆਂ ਲਾਉਂਦੇ ਨੇ ਤੇ ਵੀ ਕੋਈ ਆਪਦਾ ਨੁਕਸਾਨ ਨਾ ਕਰ ਲੇ, ਕਿਉਂਕਿ ਜਿਹਨੇ ਇੰਨਾ ਕੁਛ ਕਰਿਆ ਹੁੰਦਾ, ਜਿਹੜਾ ਆਪਦੀ ਜ਼ਿੰਦਗੀ ਦਾਅ 'ਤੇ ਲਾ ਕੇ ਇੱਥੇ ਆਉਂਦਾ, ਤੇ ਉਹਨਾਂ ਨੂੰ ਪਤਾ ਉਹ ਕੁਛ ਵੀ ਕਰ ਸਕਦਾ, ਤੇ ਉਹ ਸੇਫਟੀ ਦੇ ਮਾਰੇ ਲਾਉਂਦੇ ਨੇ। ਆਪਾਂ ਨੂੰ ਇਹ ਗੱਲ ਦਾ ਬਹੁਤ ਦੁੱਖ ਲੱਗਦਾ, ਲੱਗਣਾ ਵੀ ਚਾਹੀਦਾ ਹਨਾ, ਆਪਣੇ ਭੈਣ ਭਾਈ ਨੇ ਤੇ ਇਸ ਤਰ੍ਹਾਂ ਜਿਵੇਂ ਮੁਜਰਮਾਂ ਵਾਂਗੂ, ਜਿਵੇਂ ਉਹਨਾਂ ਨੇ ਕੋਈ ਅਪਰਾਧ ਕੀਤਾ ਹੁੰਦਾ ਬਹੁਤ ਵੱਡਾ।
ਚਲੋ ਆਪਾਂ ਬਹੁਤੀਆਂ ਗੱਲਾਂ ਤਾਂ ਨਹੀਂ ਕਹਿ ਸਕਦੇ, ਪਰ ਹੈ ਮੰਦਭਾਗਾ, ਪਰ ਉਹਨਾਂ ਦੀ ਸੁਰੱਖਿਆ ਵਾਸਤੇ ਇਹ ਜ਼ਰੂਰੀ ਆ ਤੇ ਤਾਂ ਕਰਕੇ ਇਹ ਲਾਉਂਦੇ ਨੇ ਹੱਥਕੜੀਆਂ ਤੇ ਬੇੜੀਆਂ, ਤਾਂ ਕਿ ਇਹ ਕੋਈ ਆਪਦਾ ਨੁਕਸਾਨ ਨਾ ਕਰਨ। ਤੇ ਬਸ ਆਹੀ ਗੱਲਬਾਤ ਸੀ। ਠੀਕ ਆ ਜੀ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਨੇ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।